ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਸਾਰੇ ਤੁਸਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਹੈ ਗੁਰਮੀਤ ਸਿੰਘ ਵਾ, ਪਿੰਡ ਆਪਣਾ ਧਧਾਣਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ। ਤੇ ਅੱਜ ਤਰੀਕ ਹੋਈ ਆ 5 ਸਤੰਬਰ, ਤੁਸੀਂ ਦੇਖ ਸਕਦੇ ਹੋ। ਤੇ ਚਾਰੇ ਬੰਨੇ ਦੇ ਕਿਤੇ ਕਿਤੇ ਬੱਦਲ ਦਾ ਦਿਖਣ ਡਿਆ, ਤੁਸੀਂ ਦੇਖ ਲਓ। ਤੇ ਆਪਾਂ ਫੇਰ ਖੇਤ ਆਏ ਨਾ ਪੱਠੇ ਲੈਣ, ਤੁਸੀਂ ਦੇਖ ਲਓ, ਆਪਣੇ ਹੱਥ 'ਚ ਦਾਤਰੀ ਆ। ਔਰ ਆਪਾਂ ਵੀਡੀਓ ਪਾਈ 26 ਅਗਸਤ ਨੂੰ, ਸਾਰਾ ਵੇਖ ਲਾ ਭਰ ਗਿਆ ਜਾਂ ਪੱਠੇ ਡੁੱਬੇ ਪਏ ਸੀ, ਤੁਸੀਂ ਦੇਖ ਲਓ। ਤੇ ਉਹ ਮੋਟਰ ਸਾਹਮਣੇ, ਤੇ ਹੁਣ ਬਾਬੇ ਦੀ ਕਿਰਪਾ ਨਾਲ ਹੁਣ ਬਚਾਅ ਹੋ ਗਿਆ, ਤੁਸੀਂ ਦੇਖ ਹੀ ਜਾਂਦੇ ਹੋ। ਤੇ ਬਾਅਦ ਚ ਪੱਠਿਆਂ ਦਾ ਜ਼ਿਆਦਾ ਔਖਾ ਕਰਤਾ ਕੰਮ, ਵੱਢਣੇ ਬਹੁਤ ਔਖੇ ਆ ਨਾਲੇ। ਤੁਸੀਂ ਦੇਖ ਲਓ ਸਾਰੇ ਪਾਸੇ ਵੇਖ ਲਾ ਲੰਮਾ ਪਏ ਉਹਦੇ ਪੱਠੇ, ਤੁਸੀਂ ਦੇਖ ਲਓ। ਬਸ ਥੱਲੋਂ ਆਈ ਮਾੜੇ ਮੋਟੇ ਦੇ ਗਲ ਜੇ ਆਏ, ਵੇਖ ਲਾ ਗਾਲਾ ਜਿਹਾ ਪੈ ਗਿਆ। ਦੇਖ ਜਾਂਦੇ ਤੁਸੀਂ, ਬਹੁਤ ਜ਼ਿਆਦਾ ਬੁਰਾ ਹਾਲ ਆ ਪੱਠਿਆਂ ਦਾ ਵੀ। ਤੁਹਾਨੂੰ ਪਤਾ ਹੈ ਪਸ਼ੂ ਤਾਂ ਪੱਠਿਆਂ ਤੋਂ ਬਿਨਾਂ ਰਹਿ ਨਹੀਂ ਸਕਦੇ। ਆਪਾਂ ਤਾਂ ਪੱਠੇ ਤਾਂ ਪਾਉਣੇ ਹੀ ਪੈਂਦੇ ਮੁੜ ਕੇ। ਤੇ ਬਾਕੀ ਤੁਸੀਂ ਦੇਖ ਲਓ, ਹੁਣ ਆਪਾਂ ਇੱਥੋਂ ਵੱਢਣੇ ਜੇ ਪਾਣੀ ਵਾਲਾ ਜਾਵੇ, ਇੰਨੇ ਦਿੱਤੇ ਵੱਢ। ਪਰ ਬਾਕੀ ਵੇਖ ਲਓ ਹਾਲ ਪੱਠਿਆਂ ਦਾ, ਬਹੁਤ ਜ਼ਿਆਦਾ ਮਾੜਾ ਹਾਲ ਆ। ਤੇ ਬਾਕੀ ਉਹ ਆਪਣਾ ਪਿੰਡ ਵਾ ਧਧਾਣਾ, ਤੁਸੀਂ ਦੇਖ ਸਕਦੇ ਹੋ। ਗੁਰਦੁਆਰਾ ਧੰਨ ਧੰਨ ਬਾਬਾ ਜੱਤਾ ਜੀ, ਪਿੰਡ ਧਧਾਣਾ, ਤੇ ਇਹਦੇ ਨਾਲ ਦਾ ਕੋ ਪਿੰਡ ਆ ਸ਼ਹੀਦ। ਉਹ ਸਾਹਮਣੇ ਗੁਰਦੁਆਰਾ ਦਿਖਾਉਂਦੇ ਆ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਤੇ ਦੇਖ ਸਕਦੇ ਹੋ। ਤੇ ਬਾਕੀ ਤੁਸੀਂ ਵੇਖ ਲਓ, ਆਪਾਂ ਤੇ ਪੱਠੇ ਲੈਣ ਡਏ ਆ ਵੱਢਣ, ਤੇ ਡੈਡੀ ਨੇ ਨਾ ਅੱਜ ਗੱਡਾ ਲੈ ਕੇ। ਓਕੇ, ਚਲੋ ਵੀ ਵੱਢ ਕੇ ਪੱਠੇ ਆਪਾਂ। ਪਰ ਇਹ ਪੱਠੇ ਵੱਢਣ ਨੂੰ ਜੀ ਨਹੀਂ ਕਰਦਾ। ਇਹ ਤੋਂ ਤੇ ਲੰਮਾ ਪਾ ਕੇ, ਹਾਂ ਵੇਖ ਲਾ ਬਾਪੂ ਆ ਗਿਆ ਗੱਡਾ ਲੈ ਕੇ। ਆ ਜਾ ਬਾਪੂ, ਗੱਡਾ ਲੈ ਕੇ ਆ ਗਿਆ। ਬੜਾ ਪੰਗਾ ਈ ਇਹਦਾ, ਬਹੁਤ ਜ਼ਿਆਦਾ। ਉੱਤੇ ਡੰਡੇ ਤਿੱਖੇ ਹੋ ਗਏ ਨਾ, ਜਿਹੜੇ ਟਾਂਗੇ ਆ, ਬਲੇਡ ਵਾਲੇ ਚੁੱਖੇ ਬੜੇ ਆ। ਮੈਂ ਵੱਜ ਨਾ ਜਾਣ ਉਂਗਲਾਂ ਦੇ, ਮਾਂ ਤੇ ਸਿਰ ਜਿੰਨਾ ਉੱਥੇ ਵੇਖ, ਜਿਹਨੂੰ ਖਿੱਚੀ ਆ ਨਾ। ਠੀਕ ਹੈ ਜੀ, ਇਹਦਾ।
ਬਾਪੂ। ਉਹ ਦੋ ਜੀ ਵੱਜੇ ਆ। ਉਹ ਛੋੜੇ ਜਿਹੇ। ਇੱਥੇ ਜੀ ਪੱਠਿਆਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਆ, ਵੇਖ ਲਾ ਕਿੰਨਾ ਗਲੇ ਪਏ ਆ। ਵੇਖ ਨੀ। ਵਿੱਚ ਗਲਦੇ ਨਾ, ਅੱਧੇ ਪੱਠੇ ਗਲਦੇ ਆ। ਓਕੇ ਫਿਰ। ਨਹੀਂ ਜੀ। ਪੱਠੇ ਦਿੱਤੇ ਲੈਣੇ। ਪਰੇ ਜਾ ਮਾਂ। ਆ ਤੇਰੇ। ਓਕੇ। ਪੱਠੇ ਦਿੱਤੇ ਆਪਾਂ ਵੱਧ, ਤੁਸੀਂ ਦੇਖ ਲੈ। ਬਹੁਤ ਔਖਾ ਏ ਕੰਮ ਕਰਨਾ, ਖੇਤੀ ਕਰਨਾ ਬਹੁਤ ਜ਼ਿਆਦਾ ਔਖਾ ਕੰਮ ਏ। ਪਰ ਘਰ ਦਾ ਗੁਜ਼ਾਰਾ ਖੇਤੀ ਕਰ ਈ ਹੁੰਦਾ ਨਾ। ਬਹੁਤ ਕੁਝ ਦਿੱਤਾ ਨਾ ਇਹ ਖੇਤੀ ਦਾ। ਤੇ ਆਪਾਂ ਨੇ ਤਾਂ ਸਾਥ ਨਹੀਂ ਛੱਡਦੇ। ਤੁਸੀਂ ਵੇਖ ਹੀ ਸਕਦੇ। ਨਹੀਂ ਜੀ। ਹੋ ਗਿਆ ਫਿਰ। ਓਕੇ, ਫਿਰ ਆਪਾਂ ਹੀ ਚੱਲੀਏ। ਓਕੇ। ਯਾ ਵੇਖ ਲੈ, ਅਜੇ ਆਪਾਂ ਮੋਟਰ ਨਹੀਂ ਚਲਾਈ, ਵੇਖ ਲੈ ਕਦੋਂ ਦਾ ਆਪਾਂ। ਅੱਜ ਹੋਈ ਆ 5 ਸਤੰਬਰ। 24 ਦੀ ਆਪਾਂ ਮੋਟਰ ਚਲਾਈ ਹੋਈ, 24 ਅਦਨ ਦੀ। ਮੁੜ ਕੇ ਵੇਖ ਲੈ ਮੋਟਰ ਨਹੀਂ ਚਲਾਈ। ਹਾਂਜੀ, ਦੇਖ ਸਕਦੇ ਕਿ ਆ ਸਾਰੇ ਬੰਨੇ ਵੇਖ ਲੈ ਸੁੱਕਾ ਪਿਆ ਸਾਰਾ ਹੀ, ਵੇਖ ਲੈ ਯਾਰ ਹੀ। ਹੋ ਗਿਆ ਵੇਖ ਲੈ ਪਾਣੀ ਘਟਿਆ ਹੀ।